ਭੁਜੰਗ ਪ੍ਰਜਾਤ ਛੰਦ। ਸਿਰੰ ਸੇਤ ਛਤਰੰ ਸੋ ਸੁਭਰੰ ਬਰਾਜੰ, ਲਖੇ ਛਲ ਛਾਇਆ ਕਰੇ ਤੇਜ ਲਾਜੰ। ਬਿਸਾ ਲਾਲ ਲੋ ਨੈਣੰ ਮਹਾਰਾਜ ਸੋਹੰ, ਟਿਗੰ ਸਮਾਲੰ ਹਸੰ ਕੋਟ ਕਰੋਹੰ। ਕਹੂੰ ਰੂਪ ਧਾਰੇ ਮਹਾਰਾਜ ਸੋਹੰ, ਕਹੂੰ ਦੇਵ ਕੰਨਿਆਨ ਕੇ ਮਾਨ ਮੋਹੰ। ਕਹੂੰ ਵੀਰ ਹੋਇ ਕੈ ਧਰੇ ਬਾਨ ਪਾਨੰ, ਕਹੂੰ ਭੂਪ ਹੋਇ ਕੈ ਬਜਾਏ ਨਿਸ਼ਾਨੰ। ਰਸਾਵਲ ਛੰਦ। ਧਨਰ ਬਾਨ ਤਾਰੇ ਛਕੇ ਛਲ ਭਾਰੇ, ਲਏ ਖੱਗ ਐਸੇ ਮਹਾਵੀਰ ਜੈਸੇ। ਜੁਰੇ ਜੰਗ ਜੋਰੰ ਕਰੇ ਜੁਧ ਘੋਰੰ, ਕਿਰਪਾ ਨਿਧ ਦਿਆਲੰ ਸਦਾਇੰ ਕਿਰਪਾਲੰ। ਸਦਾ ਏਕ ਰੂਪੰ ਸਭੈ ਲੋਕ ਭੂਪੰ, ਅਜੇਯੰ ਅਜਾਇੰ ਸਰਨਿਯੰ ਸਹਾਇੰ। ਤਪੈ ਖੱਗ ਪਾਨੰ ਮਹਾਲੋਕ ਦਾਨੰ, ਭਵਿਖਿਯੰ ਭਵੇਯੰ ਨਮੋ ਨਿਰਜੁਰੇਯੰ। ਮਦੋ ਮਾਨ ਮੁੰਡੰ ਸੁਭੰ ਰੁੰਡ ਝੁੰਡੰ, ਸਿਰੰ ਸੇਤ ਛਤਰੰ ਲਸੰ ਹਾਥ ਅਤਰੰ। ਸੁਣੇ ਨਾਦ ਭਾਰੀ ਤਰਸੇ ਛਤਰ ਧਾਰੀ, ਜਿਸਾ ਬਸਤਰ ਰਾਜੰ ਸੁਣੇ ਦੋਖ ਭਾਜੰ। ਸੁਣੇ ਗਦ ਸਦੰ ਅਨੰਤੰ ਬੇਹੱਦੰ, ਘਟਾ ਜਾਣ ਸਿਆਮੰ ਦੁਤੰ ਅਬਰਾਮੰ। ਚਤਰ ਬਾਹ ਚਾਰੰ ਕਰੀਟੰ ਸੋ ਧਾਰੰ, ਗਦਾ ਸੰਖ ਚੱਕਰੰ ਦਿਪੇ ਕਰੂਰ ਬਕਰੰ। ਚਤਰ ਬਾਹ ਚਾਰੰ ਕਰੀਟੰ ਸੋ ਧਾਰੰ, ਗਦਾ ਸੰਖ ਚੱਕਰੰ ਦਿਪੈ ਕਰੂਰ ਬਕਰੰ।
ਨਰਾਜ ਛੰਦ। ਅਨੂਪ ਰੂਪ ਰਾਜਿਅੰ ਨਿਹਾਰ ਕਾਮ ਲਾਜਿਅੰ, ਅਲੋਕ ਲੋਕ ਸੋਭਿਅੰ ਬਿਲੋਕ ਲੋਕ ਲੋਭਿਅੰ। ਚਮਕ ਚੰਦਰ ਸੀਸਿਅੰ ਰਹਿਓ ਲਜਾਏ ਈਸਿਅੰ। ਸੋ ਸੋਭ ਨਾਗ ਭੂਖਣੰ ਅਨੇਕ ਦੁਸ਼ਟ ਦੂਖਣੰ। ਕਿਰਪਾਨ ਪਾਣ ਧਾਰਿਅੰ ਕਰੋਰ ਪਾਪ ਟਾਰਿਅੰ। ਗਦਾ ਗ੍ਰਿਸ਼ਟ ਪਾਣਿਅੰ ਕਮਾਨ ਬਾਣ ਤਾਣਿਅੰ। ਸਬੱਦ ਸੰਖ ਬੱਜਿਅੰ।
ਸਬਦ ਨਹੀਂ ਕਹਿਣਾ, ਸਬਦ ਨਾ ਨਾ ਹਾਂਜੀ ਹਾਂਜੀ ਠੀਕ ਹੈ। ਕਿਰਪਾਨ ਪਾਣ ਧਾਰੀਆਂ ਕਰੋਰ ਪਾਪ ਟਾਰੀਆਂ ਹੈਗਾ, ਠੀਕ ਹੈ ਤੁਹਾਡੇ। ਚਲੋ ਸਬੱਧ ਨਹੀਂ ਕਹਿਣਾ,
ਇਹ ਉੱਤੇ ਅਧਕ ਹੈ ਬਾਬਾ ਜੀ।
ਕੋਈ ਨਹੀਂ। ਅੱਜ ਅਧਕ ਹੈ, ਸਬੱਧ ਨਾ ਕਹੀ ਜਾਏ, ਉਹ ਸਬੱਧ ਕੋਈ ਸ਼ਬਦ ਨਹੀਂ ਹੈ। ਜਿਹੜਾ ਸਾਹਿਤ ਬਦੀ ਦੇ ਹੋਊ ਉਹਨੂੰ ਭਾਵੇਂ ਸਬੱਧ ਕਹਿ ਦਈਏ। ਬਦੀ ਖਾਲਸੇ ਵਿੱਚ ਹੋਇਆ ਹੀ ਨਹੀਂ ਕਰਦੀ, ਖਾਲਸੇ ਵਿੱਚ ਹੋਇਆ ਹੀ ਨਹੀਂ ਕਰਦੀ।
ਸ਼ਬਦ ਸੰਖ ਬੱਜਿਅੰ ਘਣੰਕ ਘੁੰਮਰ ਗੱਜਿਅੰ।
ਘੁੰਕਰ ਹਾਂ, ਦੋ ਘੱਗੇ ਆ ਇਹ।
ਘੁੰਕਰ
ਇਹ ਆਪ ਜੀ ਨੂੰ ਵਿਦਤ ਹੈ ਸਾਰੇ ਪ੍ਰੇਮੀਆਂ ਨੂੰ ਕਿ ਸਵਰਨੀ ਅੱਖਰ ਨੇ ਜਿਹੜੇ ਉਹ ਇਕੱਠੇ ਦੋ ਨਹੀਂ ਬੋਲੇ ਜਾਂਦੇ।
ਕੱਕਾ ਖੱਖਾ ਗੱਗਾ ਘੱਗਾ, ਘੱਗਾ ਵੀ ਅਖੀਰ ਤੇ ਹੈ, ਞਈਆਂ ਵੀ ਅਖੀਰ ਤੇ ਹੈ। ਇਹ ਜਿਹੜੇ ਅੱਖਰ ਨੇ ਇਹ ਦੋਨੋਂ ਇਕੱਠੇ ਇੱਕ ਆਵਾਜ਼ ਨਹੀਂ ਦਿੰਦੇ ਹਨ। ਹੁਣ ਦੋ ਘੱਗੇ ਆ ਇੱਥੇ, ਘ ਘ ਤਾਂ ਕਿਆ ਕਹੋਗੇ ਤੁਸੀਂ? ਇਸ ਕਰਕੇ ਗੱਗਾ ਦੀ ਆਵਾਜ਼ ਹੋਵੇ, ਕੰਗਰ ਘੁੰਕਰੰ, ਵੈਸੇ ਇੱਥੇ ਟਿੱਪੀ ਨਹੀਂ, ਘੁੰਗਰ ਪਾਠ ਹੈ। ਹਾਂਜੀ, ਕਣੰਕ
ਕਣੰਕ ਘੁੰਕਰ ਗੱਜਿਅੰ।
ਹਾਂ।
ਸ਼ਰਨ ਨਾਥ ਤੋਰੀਅੰ ਉਬਾਰ ਲਾਜ ਮੋਰਿਅੰ, ਅਨੇਕ ਰੂਪ ਸੋਹਿਅੰ ਬਸੇਖ ਦੇਵ ਮੋਹਿਅੰ।
ਹੈਂ, ਬਿਹਾਰੀਆਂ ਨਹੀਂ ਹਨ? ਬਸ ਠੀਕ ਹੈ, ਬਿਹਾਰੀਆਂ।
ਅਨੇਕ ਰੂਪ ਸੋਹੀਅੰ ਬਸੇਖ ਦੇਵ ਮੋਹੀਅੰ, ਅਦੇਵ ਦੇਵ ਦੇਵਲੰ ਕਿਰਪਾ ਨਿਧਾਨ ਕੇਵਲੰ, ਸੋ ਆਦਿ ਅੰਤ ਏਕਿਅੰ ਧਰੇ ਸਰੂਪ ਅਨੇਕਿਅੰ, ਕਿਰਪਾਨ ਪਾਣ ਰਾਜਈ ਬਿਲੋਕ ਪਾਪ ਭਾਜਈ, ਅਲੰਕ੍ਰਿਤੰ ਸੋ ਦੇਹਿਅੰ ਤਨੋ ਮਨੋ ਕੇ ਮੋਹਿਅੰ, ਕਮਾਨ ਬਾਣ ਧਾਰਹੀ ਅਨੇਕ ਛਤਰ ਟਾਰਹੀ, ਕਮਕ ਘੁੰਕਰੰ ਸੁਰੰ ਨਵੰਦ ਨਾਦ ਨੂਪਰੰ।
ਨਵੰ ਨਨਾਦ ਨੂਪਰੰ।
ਨਵੰ ਨਨਾਦ ਨੂਪਰੰ।
ਨਨਾਦ ਪਾਠ ਇਕੱਠਾ ਹੈ।
ਨਵੰ ਨਨਾਦ ਨੂਪਰੰ ਪਰਜਵਾਲ ਬਿਜੁਲੰ ਜੁਲੰ, ਪਵਿੱਤਰ ਪਰਮ ਨਿਰਮਲੰ ਤੋਟਕ ਛੰਦ ਤ ਪ੍ਰਸਾਦ, ਨਵ ਨੇਵਰ ਨਾਦ ਸੁਰੰ ਨਿਰਮਲੰ।